ਦੁਨੀਆ ਭਰ ਦੇ ਸਭ ਤੋਂ ਵੱਡੇ ਲੋਕਤਾਂਤਰਿਕ ਦੇਸ਼ ਭਾਰਤ ਦੇ ਵਿੱਚ ਅਠਾਰ੍ਹਵੀਂ ਲੋਕ ਸਭਾ ਦੇ ਗਠਨ ਤੋਂ ਪਹਿਲਾਂ VOTING ਦਾ ਦੌਰ ਚੱਲ ਰਿਹਾ ਹੈ ਅਤੇ ਅੱਜ ਇੱਕ ਜੂਨ ਨੂੰ ਸੱਤਵੇਂ ਰਾਊਂਡ ਦੀਆਂ, ਯਾਨੀ ਕਿ ਲਾਸਟ ਰਾਊਂਡ ਦੀਆਂ ਵੋਟਾਂ ਹੋਣੀਆਂ, ਜਿਸ ਦੇ ਵਿੱਚ ਤਕਰੀਬਨ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਸਮੇਤ ਸੱਤ ਸਟੇਟਾਂ ਦੀਆਂ ਸਤਵੰਜਾ ਸੀਟਾਂ ਉੱਤੇ ਵੋਟਾਂ ਪੈਣਗੀਆਂ। ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਮੋਦੀ ਸਹਿਤ ਨੌਂ ਸੌ ਚਾਰ ਉਮੀਦਵਾਰਾਂ ਦੀ ਕਿਸਮਤ ਅੱਜ ਈਵੀਐਮ ਵਿੱਚ ਕੈਦ ਹੋ ਜਾਵੇਗੀ। ਪੰਜਾਬ ਵਿੱਚ ਟੋਟਲ ਦੋ ਪੁਆਇੰਟ ਚੌਦਾਂ ਕਰੋੜ ਵੋਟਰ ਆਪਣੇ VOTING rights ਦਾ ਇਸਤੇਮਾਲ ਕਰਨਗੇ, ਜਦਕਿ ਇੱਕ ਕਰੋੜ ਬਾਰਾਂ ਲੱਖ ਛਿਆਸੀ ਹਜ਼ਾਰ ਸੱਤ ਸੌ ਸਤਾਈ ਪੁਰਸ਼ ਵੋਟਰ ਅਤੇ ਇੱਕ ਕਰੋੜ ਇੱਕ ਲੱਖ ਚੁਹੱਤਰ ਹਜ਼ਾਰ ਦੋ ਸੌ ਇਕਤਾਲੀ ਮਹਿਲਾ ਵੋਟਰ ਅੱਜ ਪੰਜਾਬ ਵਿੱਚ VOTING rights use ਕਰਦੇ ਨਜ਼ਰ ਆਉਣਗੇ। ਪੰਜਾਬ ਵਿੱਚ ਕੁੱਲ ਚੌਵੀ ਹਜ਼ਾਰ ਚਾਰ ਸੌ ਇਕਵੰਜਾ ਪੋਲਿੰਗ ਸਟੇਸ਼ਨਾਂ ਉੱਤੇ ਵੋਟਾਂ ਪੈਣਗੀਆਂ। ਇਹਨਾਂ ਵਿੱਚ ਪੰਜ ਲੱਖ ਅਠੱਤੀ ਹਜ਼ਾਰ ਸੱਤ ਸੌ ਪੰਦਰਾਂ ਵੋਟਰ ਪਹਿਲੀ ਵਾਰ ਆਪਣੇ VOTING rights ਦਾ ਇਸਤੇਮਾਲ ਕਰਨਗੇ। ਪੰਜਾਬ ਵਿੱਚ ਤੇਰਾਂ ਸੀਟਾਂ ਤੇ ਤਿੰਨ ਸੌ ਪੱਚੀ ਉਮੀਦਵਾਰ ਅੱਜ ਮੈਦਾਨ ਵਿੱਚ ਹਨ, ਜਿਨ੍ਹਾਂ ਵਿੱਚੋਂ ਇੱਕ ਸੌ ਉਣਹੱਤਰ ਉਮੀਦਵਾਰ ਆਜ਼ਾਦ ਤੌਰ ਤੇ ਖੜ੍ਹੇ ਹਨ, ਜਦਕਿ ਦੋ ਪੁਆਇੰਟ ਚੌਦਾਂ ਕਰੋੜ ਵੋਟਰ ਅੱਜ ਤਿੰਨ ਸੌ ਪੱਚੀ ਉਮੀਦਵਾਰਾਂ ਦੀ ਕਿਸਮਤ ਈਵੀਐਮਾਂ ਵਿੱਚ ਕੈਦ ਹੋ ਚੁੱਕੀ ਹੈ। ਸਮਾਰਟ ਸਿਟੀ ਲੁਧਿਆਣਾ ਵਿੱਚ ਕੁੱਲ ਸਤਵੰਜਾ ਲੱਖ ਅਠਵੰਜਾ ਹਜ਼ਾਰ ਛੇ ਸੌ ਚੌਦਾਂ ਵੋਟਰ ਤਰਤਾਲੀ ਉਮੀਦਵਾਰਾਂ ਦੀ ਕਿਸਮਤ ਅੱਜ ਈਵੀਐਮ ਵਿੱਚ ਕੈਦ ਕਰ ਦੇਣਗੇ।